ਇਹ ਮਾਂ ਨੂੰ ਮਾਂ ਤਾਂ ਕਹਿ ਜਾ ਮੇਰੀ ਬੱਚੀ ਏ, ਇਹ ਕੱਲੀ ਏ, ਇਹ ਮੈਨੂੰ ਲੈ ਜਾ ਦੀਦਾ ਮੇਰੀ ਸੋਹਣੀ।
ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਇੱਕ ਬੇਹੱਦ ਸ਼ਰਮਨਾਕ ਤੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ 50 ਸਾਲੇ ਵਿਅਕਤੀ ਨੇ 13 ਸਾਲ ਦੀ ਛੋਟੀ ਬੱਚੀ ਨਾਲ ਪਹਿਲਾਂ ਬਲਾਤਕਾਰ ਕੀਤਾ ਤੇ ਫਿਰ ਉਸ ਦਾ ਕਤਲ ਕਰਕੇ ਲਾਸ਼ ਨੂੰ ਵਾਸ਼ਰੂਮ 'ਚ ਛਿਪਾ ਦਿੱਤਾ। ਇਸ ਘਟਨਾ ਨੇ ਪੂਰੇ ਸ਼ਹਿਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦਰਅਸਲ ਮਾਮਲਾ ਇਹ ਸੀ ਕਿ 13 ਸਾਲ ਦੀ ਬੱਚੀ ਐਤਵਾਰ ਸ਼ਾਮ 4 ਵਜੇ ਦੇ ਕਰੀਬ ਆਪਣੇ ਦੋਸਤ ਦੇ ਘਰ ਜਾਣ ਲਈ ਨਿਕਲੀ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿ 4:02 ਤੇ ਇਹ ਲੜਕੀ ਘਰੋਂ ਨਿਕਲਦੀ ਹੈ ਤੇ ਤੇਜ਼ੀ ਨਾਲ ਅੱਗੇ ਵਧਦੀ ਇੱਕ ਕਾਰ ਦੇ ਕੋਲ ਆਪਣੇ ਜੁੱਤੇ ਸਹੀ ਕਰਨ ਲੱਗ ਜਾਂਦੀ ਹੈ ਤੇ ਆਪਣੇ ਦੋਸਤ ਦੇ ਘਰ ਚਲੀ ਜਾਂਦੀ ਹੈ। ਪਰ ਕਾਫੀ ਸਮੇਂ 'ਚ ਇਹ ਫੁਟੇਜ ਚੱਲਦੀ ਰਹੀ, ਇਹ ਬੱਚੀ ਉਹ ਘਰ ਤੋਂ ਵਾਪਸ ਨਹੀਂ ਨਿਕਲੀ। ਦੱਸਦੇ ਕਿ ਸ਼ਨੀਵਾਰ ਰਾਤ ਨੂੰ ਕੁੜੀ ਗੁਆਂਢ 'ਚ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਤੇ ਘਰ 'ਚ ਉਸਦੀ ਮੰਮੀ ਮੌਜੂਦ ਨਹੀਂ ਸੀ। ਤੇ ਜਾਣਕਾਰੀ ਦੇ ਮੁਤਾਬਕ ਜਦੋਂ ਇਹ ਬੱਚੀ ਆਪਣੇ ਦੋਸਤ ਦੇ ਘਰ ਪਹੁੰਚੀ ਤਾਂ ਉਸਨੇ ਆਪਣੀ ਦੋਸਤ ਬਾਰੇ ਪੁੱਛਿਆ ਤੇ ਉਸਦੀ ਦੋਸਤ ਘਰ ਹੈ ਕਿ ਨਹੀਂ, ਤੇ ਉਸਦੇ ਦੋਸਤ ਦੇ ਪਿਤਾ ਨੇ ਉਸਨੂੰ ਫੜ ਲਿਆ ਤੇ ਉਸਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਸ ਬੱਚੀ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਤਾਰ ਨਾਲ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਫਿਰ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਵਾਸ਼ਰੂਮ 'ਚ ਛੁਪਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਜਦੋਂ ਉਹ ਦੇਰ ਰਾਤ ਤੱਕ ਘਰ ਨਹੀਂ ਪਰਤੀ ਤਾਂ ਪਰਿਵਾਰ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਕੋਈ ਸੁਰਾਗ ਨਹੀਂ ਮਿਲਿਆ ਤਾਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ, ਜਿਸ ਵਿੱਚ ਉਹ ਗੁਆਂਢੀ ਦੇ ਘਰ ਜਾਂਦੀ ਦਿਖਾਈ ਦੇ ਰਹੀ ਸੀ। ਜਦੋਂ ਪੁਲਿਸ ਨੇ ਬਲਾਤਕਾਰੀ ਦੇ ਘਰ ਜਾ ਕੇ ਚੈਕਿੰਗ ਕੀਤੀ ਤਾਂ ਪੁਲਿਸ ਨੇ ਕਿਹਾ ਅੰਦਰ ਕੋਈ ਨਹੀਂ ਹੈ, ਪਰ ਜਦੋਂ ਲੋਕਾਂ ਨੇ ਘਰ ਜਾ ਕੇ ਚੈਕਿੰਗ ਕੀਤੀ ਤਾਂ ਬੱਚੀ ਦੀ ਲਾਸ਼ ਵਾਸ਼ਰੂਮ 'ਚੋਂ ਮਿਲੀ। ਇਸ ਤੋਂ ਬਾਅਦ ਲੋਕਾਂ ਦਾ ਗੁੱਸਾ ਹੋਰ ਭੜਕ ਗਿਆ ਤੇ ਉਹਨਾਂ ਨੇ ਮੁਲਜ਼ਮ ਦੀ ਭਾਰੀ ਕੁੱਟਮਾਰ ਕੀਤੀ ਤੇ ਘਰ ਤੇ ਪੱਥਰ ਵੀ ਸੁੱਟੇ। ਪੁਲਿਸ ਨੇ ਮੁਲਾਜ਼ਮ ਸਿੰਘ ਉਰਫ ਹੈਪੀ ਵਿਰੁੱਧ ਕਤਲ ਤੇ POCSO act ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
गला घोंटकर हत्या करने का मामला सामने आया है, तो अभी तक इस फॉर the investigation क्या इसमें मिला है?
ਕੱਲ੍ਹ ਮਿਤੀ 22/11/25 ਨੂੰ ਥਾਣਾ ਬਾਬਾ ਖੇਲ ਦੇ ਏਰੀਏ ਦੇ ਵਿੱਚ ਪਾਰਸ ਸਟੇਟ ਕਰਕੇ ਇੱਕ ਕਾਲੋਨੀ ਪੈਂਦੀ ਆ, ਜਿੱਥੇ ਹਾਊਸ ਨੰਬਰ 337 ਪਾਰਸ ਸਟੇਟ ਗਲੀ ਨੰਬਰ 3 ਦੇ ਵਿੱਚ ਇੱਕ ਪ੍ਰਭਲੀਨ ਕੌਰ ਦੇ ਨਾਂ ਦੀ ਬੱਚੀ ਸੀਗੀ। 13.5 14 ਸਾਲ ਉਹਦੀ ਉਮਰ ਹੈਗੀ ਆ। ਉਹ ਆਪਣੇ ਗੁਆਂਢ ਦੇ ਵਿੱਚ ਜਿਹੜਾ ਹੈਗਾ 4 ਕੁ ਵਜੇ ਦੇ ਲਾਗੇ ਚਾਗੇ ਆਪਣੇ ਘਰੋਂ ਗਈ ਔਰ ਗੁਆਂਢ ਦੇ ਵਿੱਚ ਪੰਜ ਸੱਤ ਘਰ ਛੱਡ ਕੇ ਜਿਹੜੀ ਹੈਗੀ ਹੈ, ਜਿਹੜੀ ਉਹਦੇ ਹੀ ਹਮ ਉਮਰ ਉਹਦੀ ਸਹੇਲੀ ਸੀਗੀ, ਉਹਨਾਂ ਦੇ ਘਰੇ ਪਹਿਲਾਂ ਵੀ ਆਉਣ ਜਾਣ ਸੀਗਾ, ਉਹਨਾਂ ਦੇ ਘਰੇ ਗਈ ਔਰ ਉੱਥੇ ਜਾ ਕੇ ਉਹ ਵਾਪਸ ਨਹੀਂ ਆਈ ਹੈਗੀ। ਇਸ ਬਾਰੇ ਜਿਹੜਾ ਹੈਗਾ ਇਹ ਲੜਕੀ ਦੇ ਜਿਹੜੇ ਮਾਤਾ ਜੀ ਹੈਗੇ ਆ ਤੇ ਉਹਦਾ ਭਰਾ ਹੈਗਾ, ਉਹਨਾਂ ਨੂੰ ਇਹਦੇ ਬਾਰੇ ਨਹੀਂ ਪਤਾ ਸੀ। ਉਹਨਾਂ ਨੇ ਸ਼ਾਮ ਨੂੰ 7:30, 7, 7:30 ਵਜੇ ਇਹਦੇ ਬਾਰੇ ਕੰਟਰੋਲ ਰੂਮ ਦੇ ਉੱਤੇ ਮੈਸੇਜ ਕੀਤਾ ਵੀ ਸਾਡੀ ਜਿਹੜੀ ਲੜਕੀ ਹੈਗੀ ਆ ਘਰੋਂ ਗੁੰਮ ਹੈਗੀ ਆ, ਜਿਸ ਸੰਬੰਧੀ ਪੁਲਿਸ ਵੀ ਤਫਤੀਸ਼ ਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਗਈ ਸੀ, ਪਰ ਉੱਥੋਂ ਉਹ ਆਪਣਾ ਦੁਬਾਰਾ ਉਹਨਾਂ ਦਾ ਬਿਆਨ ਬੂਨ ਲਿਖ ਕੇ ਜਿਹੜਾ ਹੈਗਾ ਉਹ ਵਾਪਸ ਆ ਗਈ। ਉਹ ਤੋਂ ਬਾਅਦ ਇਹਨਾਂ ਨੂੰ ਜਦੋਂ ਲੜਕੀ ਨਹੀਂ ਲੱਭੀ ਹੈਗੀ, ਦੁਬਾਰਾ ਇਹਨਾਂ ਨੇ ਜੋ ਉਸ ਗਲੀ ਦੇ ਵਿੱਚ ਕੈਮਰੇ ਲੱਗੇ ਸੀਗੇ ਉਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਉੱਥੋਂ ਚੈੱਕ ਕੀਤੀ ਗਈ ਤੇ ਉਹ ਲੜਕੀ 4 ਵੱਜ ਕੇ ਕੁਛ ਮਿੰਟ ਤੇ ਜਿਹੜੀ ਹੈਗੀ ਆ ਉਹ ਉਸ ਹਰਮਿੰਦਰ ਸਿੰਘ ਰਿੰਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇਹਦੀ ਸਹੇਲੀ ਸੀਗੀ ਬੱਚੇ ਦੀ, ਉਹਦਾ ਉਹ ਫਾਦਰ ਆ ਔਰ ਉਹਦੇ ਉਹ ਘਰੇ ਜਾਂਦੀ ਦਿਖੀ ਹੈਗੀ ਆ। ਉਹ ਤੋਂ ਬਾਅਦ ਵਾਪਸ ਆਉਂਦੀ ਨਹੀਂ ਦਿਖੀ। ਤਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਔਰ ਮੁਹੱਲੇ ਦੇ ਕੁਛ ਜਿਹੜੇ ਮੋਤਬਰ ਬੰਦੇ ਹੋ ਕੇ ਜਿਹੜੇ ਉੱਥੇ ਉਹਨਾਂ ਦੇ ਘਰੇ ਗਏ, ਉਹਨਾਂ ਨੇ ਜਦੋਂ ਜਾ ਕੇ ਉੱਥੇ ਉਹਨੂੰ ਪੁੱਛਿਆ, ਪੁੱਛਣ ਦੇ ਵਿੱਚ ਜਿਹੜਾ ਹੈਗਾ ਉਹਨੇ ਉਹ 'ਚ ਕਿਹਾ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ ਤੇ ਉਹ ਲਾਸ਼ ਜਿਹੜੀ ਹੈਗੀ ਉਹਨੇ ਅੰਦਰ ਘਰ ਦੇ ਵੜਦੇ ਸੱਜੇ ਹੱਥ ਬਾਥਰੂਮ ਦੇ ਵਿੱਚ ਜਿਹੜਾ ਰੱਖੀ ਹੋਈ ਸੀਗੀ। ਸਾਨੂੰ ਮੌਕੇ ਤੇ ਉਹਨਾਂ ਨੇ ਦੁਬਾਰਾ ਇਨਫੋਰਮ ਕੀਤਾ, ਦੁਬਾਰਾ ਮੌਕੇ ਤੇ ਗਏ ਆ ਔਰ ਸੀਨੀਅਰ ਪੁਲਿਸ ਅਫਸਰ ਵੀ ਮੌਕੇ ਤੇ, ਡੀਐਸਪੀ ਸਾਹਿਬਾਨ, ਮੈਂ ਵੀ ਮੌਕੇ ਤੇ ਗਿਆ ਔਰ ਉੱਥੇ ਬਾਡੀ ਨੂੰ ਜਿਹੜੀ ਹੈਗੀ ਅਸੀਂ ਕਬਜ਼ੇ 'ਚ ਲਿਆ, ਐਫਐਸਐਲ ਦੀਆਂ ਟੀਮਾਂ ਸੱਦੀਆਂ ਗਈਆਂ ਔਰ ਇਹਨਾਂ ਨੇ ਅੱਜ ਸਾਨੂੰ ਰਾਤ ਉਹਨਾਂ ਦੇ ਹਾਲਾਤ ਜਿਹੜੇ ਹੈਗੇ ਆ ਮਾਤਾ ਜੀ ਦੇ ਠੀਕ ਨਹੀਂ ਸੀਗੇ ਭੈਣ ਜੀ ਦੇ, ਔਰ ਸਾਨੂੰ ਅੱਜ ਸਵੇਰੇ ਹੁਣ ਉਹਨਾਂ ਨੇ ਬਿਆਨ ਲਿਖਾਇਆ ਹੈਗਾ ਔਰ ਬਿਆਨ ਲਿਖਾ ਕੇ ਅਸੀਂ ਇਸ ਜਿਹੜਾ ਹਰਮਿੰਦਰ ਸਿੰਘ ਰਿੰਪੀ ਆ, ਜਿਹਨੂੰ ਕੁਝ ਪਬਲਿਕ ਦੇ ਬੰਦਿਆਂ ਨੇ ਮਾੜਾ ਮੋਟਾ ਉੱਥੇ ਖਿੱਚ ਧੂਹ ਕੀਤੀ ਸੀਗੀ, ਉਹ ਸਾਡੇ ਸਿਵਲ ਹਸਪੀਟਲ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ, ਉੱਥੇ ਦਾਖਲ ਹੈ ਉਹ। ਔਰ ਇਹਨਾਂ ਨੇ ਜੋ ਸਾਨੂੰ ਬਿਆਨ ਲਿਖਾਇਆ ਹੈਗਾ ਉਸ ਬਿਆਨ ਦੇ ਆਧਾਰ ਤੇ ਅਸੀਂ ਜਿਹੜਾ ਹੈਗਾ ਮੁਕੱਦਮਾ ਨੰਬਰ 230 ਡੇਟਡ 23/11/25 ਅੰਡਰ ਸੈਕਸ਼ਨ 103 ਜਿਮਨ 1, 65 ਜਿਮਨ 1, 66 BNS ਤੇ 6 ਜਿਹੜਾ POCSO act ਦੇ ਤਹਿਤ ਬਾਵਾ ਖੇਲ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਕਰ ਲਿਆ ਆਲਮੋਸਟ। ਔਰ ਹੁਣ ਅਸੀਂ ਨੈਕਸਟ ਜਿਹੜਾ ਹੈਗਾ ਬੱਚੀ ਦਾ ਪੋਸਟਮਾਰਟਮ ਕਰਾ ਕੇ ਤੇ ਅਗਲੀ ਤਫਤੀਸ਼ ਜਿਹੜੀ ਹੈਗੀ ਆ ਅਸੀਂ ਅਮਲ 'ਚ ਲਿਆ ਰਹੇ ਹਾਂ। ਮੈਂ ਆਪ ਜੀ ਦੇ ਜ਼ਰੀਏ ਜਿਹੜਾ ਹੈਗਾ ਉਹ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਬਤੌਰ ਪੁਲਿਸ ਅਫਸਰ, ਜਿਹੜਾ ਹੈਗਾ ਬਹੁਤ ਵੱਡਾ ਹੀਨੀਅਸ ਕ੍ਰਾਈਮ ਹੈਗਾ ਇਹ, ਔਰ ਇਹਦੇ ਵਿੱਚ ਅਸੀਂ ਇਸ ਸ਼ਖਸ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਜਿਹੜਾ ਹੈਗਾ ਚਲਾਨ ਮਾਨਯੋਗ ਕੋਰਟ ਦੇ ਵਿੱਚ ਦੇ ਕੇ ਫਾਸਟ ਟਰੈਕ ਦੇ ਉੱਤੇ ਚਲਾ ਕੇ ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈਗੀ ਆ ਉਹ ਦਵਾਵਾਂਗੇ।
परिवार वालों में रोष भी दिखाई दिया। उन्होंने कहा कि जो थानेदार गए थे मंगत राम, उनके द्वारा पहले सर्च किया जाता है, वो कहते हैं कि लड़की तो यहाँ पे है ही नहीं है। उसके बाद वो डटे रहते हैं, फिर जब तमाम अधिकारी आते हैं उसके बाद फिर सर्च होती है, तब उनको शव मिलता है। तो मंगत राम के खिलाफ क्या कार्रवाई की?
ਨਹੀਂ, ਮੰਗਤ ਰਾਮ ਜਿਹੜਾ ਫਸਟ ਇਨੀਸ਼ੀਅਲ ਸਟੇਜ ਤੇ ਜਦੋਂ ਮੈਸੇਜ ਆਉਣ ਤੋਂ ਬਾਅਦ ਗਿਆ ਸੀਗਾ, ਉਹਨਾਂ ਨੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਜਾ ਕੇ ਉਹਨੂੰ ਪੁੱਛਿਆ ਵੀ ਬੱਚੀ ਤੁਹਾਡੇ ਘਰ ਆਈ ਆ, ਤੇ ਉਹਨੇ ਉਹ ਬੱਚੀ ਬਾਰੇ ਦੱਸਿਆ ਵੀ ਸਾਡੇ ਘਰ ਬੱਚੀ ਨਹੀਂ ਆਈ। ਉਹਦੀ ਜਿਹੜੀ ਨੈਗਲੀਜੈਂਸੀ ਜੋ ਹੈਗੀ ਆ ਉਹਦੇ ਸੰਬੰਧ ਦੇ ਵਿੱਚ ਅਸੀਂ ਮੰਗਤ ਰਾਮ ਏਐਸਆਈ ਨੂੰ ਸਸਪੈਂਡ ਕਰਤਾ, ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਭੇਜ।
तो अभी जो आरोपी अरेस्ट हो गया है और उसे पास कुछ मिला है कि जिससे उसने गला घोटा?
ਨਹੀਂ, ਉਹ ਅਜੇ ਤਾਂ FIR ਦਰਜ ਕਰਕੇ ਤੁਹਾਨੂੰ ਦੱਸਿਆ ਜਿੱਦਾਂ ਵੀ ਉਹ ਦਾਖਲ ਹੈਗਾ, ਉੱਥੋਂ ਦਾਖਲ ਉਹਦੀ ਅਰੈਸਟ ਜਿਹੜੀ ਕਰਕੇ, ਅਰੈਸਟ ਕਰਕੇ ਉਹਦਾ ਪੁਲਿਸ ਰਿਮਾਂਡ ਲੈ ਕੇ ਔਰ ਇਹਨੇ ਕਿਸ ਤਰ੍ਹਾਂ ਇਸ ਕਾਨੂੰਨੀ ਘਟਨਾ ਨੂੰ ਇੰਤਜ਼ਾਮ ਦਿੱਤਾ ਹੈਗਾ, ਉਹ ਜਿਹੜੀ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜਾ ਹੈਗਾ ਉਹ ਤਫਤੀਸ਼ ਦੇ ਦੌਰਾਨ ਲਿਆ ਕੇ ਔਰ ਇਹਨੂੰ ਸਖਤ ਤੋਂ ਸਖਤ ਜਿਹੜੀ ਹੈਗੀ ਆ ਸਜ਼ਾ ਦਵਾਈ ਜਾਊ।
लड़की का मेडिकल और पोस्टमार्टम करवाया
ਉਹ ਕਰਾਇਆ ਜਾ ਰਿਹਾ।
तो इसमें धाराएं जो जोड़ी गई है, उसमें मर्डर के साथ रेप की धारा भी जोड़ी गई।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਜਾਣਕਾਰੀ ਮੁਤਾਬਕ ਬੱਚੀ ਦੇ ਪੋਸਟਮਾਰਟਮ ਤੋਂ ਬਾਅਦ ਬੱਚੀ ਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ ਹੈ। ਇਹ ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ, ਬੱਚੀ ਦੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੀ ਦੀ ਚਿਖਾ ਨੂੰ ਉਸਦੇ ਭਰਾ ਅਤੇ ਚਾਚੇ ਨੇ ਅਗਨੀ ਵਿਖਾਈ। ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਲੋਕ ਹਾਜ਼ਰ ਹੋਏ ਤੇ ਲੋਕਾਂ ਦੀਆਂ ਅੱਖਾਂ 'ਚ ਹੰਝੂ ਅਤੇ ਗੁੱਸਾ ਸੀ। ਮੁਲਜ਼ਮ ਗੁਆਂਢੀ ਤੇ ਜ਼ਬਰ ਜਨਾਹ ਦੇ ਇਲਜ਼ਾਮ ਵੀ ਲੱਗ ਰਹੇ ਹਨ। ਹਾਲਾਂਕਿ ਅਜੇ ਮੈਡੀਕਲ ਰਿਪੋਰਟ ਆਉਣੀ ਬਾਕੀ ਹੈ, ਜਿਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਅੰਤਿਮ ਸੰਸਕਾਰ ਤੋਂ ਬਾਅਦ ਰਸਮਾਂ ਕਰਦੇ ਹੋਏ ਮਾਂ ਨੇ ਆਪਣੀ ਧੀ ਨੂੰ ਚੂੜੀਆਂ ਨਾਲ ਸਜਾਇਆ ਤੇ ਉਸਦੇ ਹੱਥਾਂ ਤੇ ਮਹਿੰਦੀ ਲਗਾਈ। ਉਸ ਦੀ ਲਾਸ਼ ਦੇ ਕੋਲ ਇੱਕ ਦੁਲਹਨ ਦਾ ਪਹਿਰਾਵਾ ਵੀ ਰੱਖਿਆ ਗਿਆ। ਮਾਂ ਨੇ ਰੋਂਦੇ ਕਿਹਾ ਕਿ ਮੇਰੀ ਧੀ ਦੇ ਵਿਆਹ ਲਈ ਮੇਰੀ ਬਹੁਤ ਸਾਰੇ ਸੁਪਨੇ ਸਨ, ਮੈਂ ਉਸ ਨੂੰ ਉਹਨਾਂ ਨੂੰ ਪੂਰਾ ਕੀਤੇ ਬਿਨਾਂ ਹੀ ਨਹੀਂ ਭੇਜਾਂਗੀ।
ਇਹ ਮਾਂ ਨੂੰ ਮਾਂ ਤਾਂ ਕਹਿ ਜਾ ਮੇਰੀ ਬੱਚੀ ਏ, ਇਹ ਕੱਲੀ ਏ, ਇਹ ਮੈਨੂੰ ਲੈ ਜਾ ਦੀਦਾ ਮੇਰੀ ਸੋਹਣੀ ਏ।
ਇਹ ਸ਼ਰਮਨਾਕ ਘਟਨਾ ਨੇ ਸਾਰਿਆਂ ਦੇ ਮਨ 'ਚ ਇੱਕ ਡਰ ਬਿਠਾ ਦਿੱਤਾ ਹੈ। ਮਾਂ-ਬਾਪ ਚਾਹ ਕੇ ਵੀ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਛੱਡ ਸਕਦੇ। ਪਰਿਵਾਰ ਹੁਣ ਇਸ ਘਟਨਾ ਤੇ ਇਨਸਾਫ ਮੰਗ ਰਿਹਾ ਹੈ ਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਵੀ ਮੰਗ ਕਰ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦਾ ਇਸ ਤੇ ਕੀ ਫੈਸਲਾ ਆਵੇਗਾ।